ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਬਈ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਬਈ ਆਪਾਂ ਜਾ ਰਹੇ ਆ ਟਿੱਬੀ ਸਾਹਿਬ ਗੁਰਦੁਆਰਾ ਵਾਲਿਆਂ ਦਾ ਟਰੈਕਟਰ ਚੈੱਕ ਕਰਨ। ਉਹ ਬਾਬਾ ਕਹਿੰਦਾ ਆ ਕੇ ਜਾਇਓ ਵੀ ਨਾਲੇ ਟਰੈਕਟਰ ਦੇਖ ਜਿਓ। ਤੇ ਅੱਜ ਬਾਈ ਮੀਂਹ ਵੀ ਲੱਗਿਆ ਵਾ। ਹੋਰ ਕੁਲਵੰਤ ਬਾਈ, ਹੋਰ ਨਵੀਂ ਤਾਜੀ? ਹੂੰ ਬਾਈ ਅੱਜ ਮੀਂਹ ਵੀ ਲੱਗਿਆ ਬਾਈ ਤੇ ਟਰੈਕਟਰ ਵੀ ਦੇਖ ਕੇ ਆਉਂਦੇ ਆਪਾਂ ਚੈੱਕ ਕਰਕੇ ਵੀ ਕਿਆ ਪ੍ਰੋਬਲਮ ਆ ਟਰੈਕਟਰ 'ਚ। ਤੇ ਤੁਹਾਨੂੰ ਮੈਂ ਦਿਖਾਉਣਾ ਅੱਗੇ ਵੀਡੀਓ ਦੇ ਵਿੱਚ ਬਾਈ, ਤੇ ਨਾਲੇ ਮੀਂਹ ਵੀ ਦਿਖਾਉਣਾ ਤੁਹਾਨੂੰ। ਕਰੋ ਕਰੋ ਚੈੱਕ ਬਾਈ। ਤੇ ਪਾਣੀ ਵੀ ਕਾਫੀ ਚੱਲ ਰਿਹਾ, ਮੀਂਹ ਵੀ ਮੱਠਾ ਮੱਠਾ ਜਿਹਾ ਪੈ ਰਿਹਾ ਏ। ਮੀਂਹ ਅੱਜ ਤੇਜ਼ ਪੈ ਰਿਹਾ ਬਾਈ। ਮੀਂਹ ਦਾ ਆਏ ਆ ਬਾਈ, ਤਿੰਨ ਚਾਰ ਦਿਨ ਹੋ ਗਏ ਗਰਮੀ ਬਹੁਤ ਤੀ, ਲਗਾਤਾਰ ਹੀ ਗਰਮੀ ਰਹੀ ਆ ਹੁਣ ਤਿੰਨ ਚਾਰ ਦਿਨ। ਇਹਦੇ ਨਾਲ ਫਸਲਾਂ ਨੂੰ ਵੀ ਨੁਕਸਾਨ ਆ। ਤੇ ਗਰਮੀ ਕਰਕੇ ਥੋੜ੍ਹਾ ਜਿਹਾ ਮੀਂਹ ਪਿਆ ਏ ਵੀ ਗਰਮੀ ਕਈ ਦਿਨਾਂ ਦੀ ਹੋ ਗਈ, ਹੁਣ ਗਰਮੀ ਬਹੁਤ ਤੇਜ਼ ਤੀ। ਆਪਣੇ ਕੋਲ ਟਰੈਕਟਰ ਇੱਕ ਹੋਰ ਆ ਗਿਆ ਵੀਰੇ, ਅੱਠ ਸੌ ਪਚਵੰਜਾ, ਚੈੱਕ ਕਰੋ। ਇਹ ਹਾਲੇ ਖੜੇ ਹੀ ਆ ਕੇ, ਤੇ ਬਾਕੀ ਉੱਧਰ ਖੜੇ ਆ ਆਪਣੇ ਟਰੈਕਟਰ ਸਾਰੇ। ਇੱਕ ਫਾਰਮ ਟਰੈਕ ਪੰਤਾਲੀ ਆ, ਇਹ ਪੰਦਰਾਂ ਮਾਡਲ ਆ, ਤੇ ਨਵੇਂ ਖੜੇ ਆਪਣੇ ਆਹ। ਬਾਈ ਬਾਬਾ ਜੀ ਕਹਿੰਦੇ ਆ ਵੀ ਸਾਡਾ ਟਰੈਕਟਰ ਕੰਟਰੋਲਰ ਘੱਟ ਕੰਮ ਕਰਦਾ ਏ, ਵੀ ਕੰਟਰੋਲ ਨਹੀਂ ਕਰਦਾ ਪੂਰਾ ਪ੍ਰੋਪਰ। ਤੇ ਉਹੀ ਆਪਾਂ ਦੇਖਣ ਆਏ ਆ ਵੀ ਕਿਆ ਚੱਕਰ ਆ। ਇੱਕ ਤਾਂ ਇਹਦਾ ਮੈਨੂੰ ਲੱਗਦਾ ਨਾ ਵੀ ਇਹਨਾਂ ਦੀ ਘੋੜੀ ਨੀਵੀਂ ਆ, ਤੇ ਇੱਕ ਇਹਨਾਂ ਨੇ ਟੌਪ ਲਿੰਕ ਦਾ ਜਿਹੜਾ ਡੰਡਾ ਪਾਏ ਕਰਦੇ ਉਹ ਗਲਤ ਉਹਦੇ 'ਚ ਪਾਇਆ ਹੋਇਆ ਏ ਸੁਰਾਖ ਵਿੱਚ, ਉਹ ਸਭ ਤੋਂ ਥੱਲੇ ਪਾਉਣਾ ਇਹਨਾਂ ਨੇ, ਗੱਭੇ ਜਾਂ ਸੈਂਟਰ 'ਚ ਪਾਇਆ ਹੋਇਆ ਇਹਨਾਂ ਨੇ। ਤੇ ਬਾਕੀ ਦੇਖਦੇ ਆ ਹੁਣ ਬਾਈ ਲੱਗਿਆ ਵਾ ਚਲਾ ਕੇ ਦੇਖਣ ਵੀ ਕਿਆ ਚੱਕਰ ਕਿਆ ਕਰਦਾ। ਬਾਕੀ ਫਿਰ ਤੁਹਾਨੂੰ ਦਿਖਾਉਂਦੇ ਬਾਈ ਅੱਗੇ। ਇੱਕ ਤਾਂ ਇਹਦਾ ਆਪਾਂ ਨੇ ਲਿਫਟ ਫਿਲਟਰ ਚੇਂਜ ਕਰਨਾ, ਉਹ ਲਿਫਟ ਫਿਲਟਰ ਸਰਵਿਸ ਹੋਇਆ ਨਹੀਂ ਸੀਗਾ। ਤੇ ਇੱਕ ਆਪਾਂ ਨੇ ਆਹ ਕੰਟਰੋਲਰ ਸੈੱਟ ਕਰਕੇ ਜਾਣਾ ਇਹਦਾ, ਉਹ ਉਹਨਾਂ ਨੇ ਗੱਭੇ ਪਾਇਆ ਬਾਈ। ਉਹ ਦੇਖੋ, ਇਹ ਸਭ ਤੋਂ ਹੇਠਾਂ ਪਾਉਣੀ ਟੌਪ ਲਿੰਕ ਫਾਲਿਆਂ ਨੂੰ ਸਪੈਸ਼ਲੀ, ਜਿਹੜੀ ਚੀਜ਼ ਤੋਂ ਆਪਾਂ ਨੇ ਕੰਟਰੋਲ ਲੈਣਾ ਏ ਉਹਨੂੰ ਸਪੈਸ਼ਲੀ ਥੱਲੇ ਹੀ ਪਾਉਣੀ ਹੈ ਟੌਪ ਲਿੰਕ। ਬਾਕੀ ਤਾਂ ਰੋਟਾ ਰੋਟਾਵੇਟਰ ਤਾਂ ਉੱਪਰ ਵੀ ਚੱਲ ਜੂ। ਤੇ ਜਿਹੜੀ ਚੀਜ਼ ਤੋਂ ਆਪਾਂ ਨੇ ਕੰਟਰੋਲ ਲੈਣਾ ਉਹਨੂੰ ਟੌਪ ਲਿੰਕ ਥੱਲੇ ਚਾਹੀਦੀ ਆ। ਤੇ ਘੋੜੀ ਵੀ ਘੱਟੋ ਘੱਟ ਧਰਤੀ ਤੋਂ ਛਿਆਲੀ ਇੰਚ ਦੀ ਚਾਹੀਦੀ ਆ। ਉਹ ਡੰਡਾ ਮੂਹਰੇ ਨੂੰ ਟੇਢਾ ਨਹੀਂ ਹੈਗਾ। ਹੁਣ ਜਦੋਂ ਫਾਲੇ ਧਰਤੀ 'ਚ ਲੱਗ ਜਾਂਦੇ ਆ ਨਾ, ਤਾਂ ਉਹ ਥੱਲੇ ਹੀ ਰਹਿ ਜਾਂਦਾ ਫਿਰ ਡੰਡਾ ਵੀ। ਉੱਪਰ ਨੂੰ ਜੇ ਉਹ ਅੰਦਰ ਨੂੰ ਝਟਕਾ ਦਊਗਾ, ਸਪਰਿੰਗ ਨੂੰ ਪਤਾ ਲੱਗੂਗਾ, ਉਹ ਤਾਂ ਟਰੈਕਟਰ ਕੰਟਰੋਲ ਕਰੂਗਾ। ਇੱਕ ਤਾਂ ਇਹਨਾਂ ਦੀ ਘੋੜੀ ਉੱਚੀ ਹੋਣੀ ਆ, ਇੱਕ ਦੇਖਦੇ ਆਪਾਂ ਥੱਲੇ ਪਾ ਕੇ ਵੀ ਚੈੱਕ ਕਰਦੇ ਆ। ਪਹਿਲਾਂ ਚਲਾ ਕੇ ਦੇਖ ਲਈਏ, ਜਿੱਦਾਂ ਬਾਬਾ ਜੀ ਚਲਾਉਂਦੇ ਤੇ ਮੈਂ ਕਿਹਾ ਉੱਦਾਂ ਹੀ ਚਲਾ ਕੇ ਦੇਖੋ ਪਹਿਲਾਂ ਵੀ ਕਿਆ ਕਰਦਾ ਏ। ਫਿਰ ਆਪਾਂ ਸੈਟਿੰਗ ਕਰਕੇ ਫਿਰ ਚਲਾ ਕੇ ਦੇਖਾਂ ਵੀ ਫਰਕ ਕਿਆ ਆਇਆ ਏ। ਤੁਹਾਨੂੰ ਦਿਖਾਉਂਦੇ ਆ ਅੱਗੇ ਬਾਈ ਵੀਡੀਓ ਦੇ ਵਿੱਚ। ਤੇ ਜ਼ਮੀਨ ਬਾਬਾ ਜੀ ਦੀ ਦਰਿਆ ਦੇ ਕੰਢੇ ਤੇ ਆ। ਇਹ ਹੈੱਡ ਦਰਬਾਰ ਵਾਲਿਆਂ ਦਾ, ਟਿੱਬੀ ਸਾਹਿਬ ਗੁਰਦੁਆਰੇ ਵਾਲਿਆਂ ਦਾ ਟਰੈਕਟਰ ਆ, ਉਹਨਾਂ ਦੀ ਉਹ ਜ਼ਮੀਨ ਆ ਇਹ ਦਰਿਆ ਦੇ ਕੰਢੇ ਤੇ। ਤੇ ਸਾਹਮਣੇ ਬਾਈ ਪੁਲ ਆ ਵੱਡਾ, ਨਵਾਂ ਸ਼ਹਿਰ ਨੂੰ ਜਾਂਦਾ ਏ ਰੋਪੜ ਤੋਂ। ਦਰਿਆ 'ਚ ਵੀ ਇਸ ਟਾਈਮ ਪਾਣੀ ਫੁੱਲ ਆ, ਮੀਂਹ ਦਾ ਮੌਸਮ ਵੀ ਬਾਈ ਮੀਂਹ ਵਾਲਾ ਹੀ ਬਣਿਆ ਬਾਈ। ਹੁਣ ਮੀਂਹ ਦਾ ਵੈਸੇ ਜੀਰੀਆਂ ਨੂੰ ਵੀ ਨੁਕਸਾਨ ਆ, ਕਿ ਪੱਕੀਆਂ ਚੁੱਕੀਆਂ ਜੀਰੀਆਂ, ਉਹਦਾ ਮੀਂਹ ਨੂੰ ਮੀਂਹ ਦਾ ਨੁਕਸਾਨ ਹੀ ਆ। ਹੁਣ ਟਰੈਕਟਰ ਸਲਿੱਪ ਵੀ ਬਹੁਤ ਕੱਢਦਾ ਏ, ਟਾਇਰਾਂ 'ਚ ਵੀ ਵੇਟ ਬੂਟ ਪਾਉਣੇ ਪੈਣੇ ਆ। ਵੈਸੇ ਖੇਤ ਵੀ ਜ਼ਿਆਦਾ ਗਿੱਲਾ ਏ। ਹੋਰ ਬਾਈ ਕਿਆ ਹਾਲ ਆ,
ਵਧੀਆ ਓਕੇ ਆ।
ਕਿਵੇਂ ਲੱਗਿਆ ਬਾਈ?
ਟਰੈਕਟਰ ਬਾਈ ਫੁੱਲ ਓਕੇ ਐਨ।
ਠੀਕ ਆ। ਇਹਦੇ ਨੁਕਸ ਕਿਆ ਬਾਈ, ਕਰਦਾ ਕਿਆ, ਕੰਟਰੋਲ ਸਹੀ ਨਹੀਂ ਕਰਦਾ, ਕਿੱਦਾਂ ਕਿਆ?
ਬਾਈ ਸਾਰਾ ਕੁਝ ਓਕੇ ਆ, ਆਪਾਂ ਤਾਂ ਊਂ ਦੇਖਣ ਆਏ ਇੱਕ ਵੀ ਟਰੈਕਟਰ ਆਪਣੇ ਜਿਹੜੇ ਪੁਰਾਣੇ ਚੱਲਦੇ ਆ ਜਾਂ ਜਿਨ੍ਹਾਂ ਨੂੰ ਦਿੱਤਾ ਹੋਇਆ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਜਿਹੜੇ ਕੰਮ ਦਾ ਟਾਈਮ ਆ, ਠੀਕ ਨੀ?
ਠੀਕ ਆ। ਹਾਂ ਨਾ ਠੀਕ ਆ ਜੀ,
ਤਾਂ ਕਰਕੇ ਆਪਾਂ ਬਾਬਾ ਜੀ ਨਾਲ ਨੂੰ ਦਿੱਤਾ ਸੀ ਨਾ ਪੱਲਾ ਸਾਹਿਬ।
ਠੀਕ ਆ।
ਨਹੀਂ, ਉੱਥੇ ਟਿੱਬੀ ਸਾਹਿਬ।
ਹਾਂ ਟਿੱਬੀ ਸਾਹਿਬ ਹੈੱਡ ਦਰਬਾਰ ਵਾਲਿਆਂ ਨੂੰ।
ਹਾਂ ਹਾਂ, ਹੈਡ ਪਰ ਆਪਾਂ ਦੇਖਣ ਆਏ ਤੇ ਉਰੇ ਬਾਬਾ ਜੀ ਲਾਉਂਦਾ ਸੀਗਾ।
ਠੀਕ ਆ, ਠੀਕ ਆ ਬਾਈ। ਇਹ ਮੋੜ ਪਰ ਨਹੀਂ ਜਾ ਚੱਕਦਾ ਲਿਫਟ ਨਾ, ਹੁਣ ਦਬਦਾ ਦੁਬਦਾ ਤਾਂ ਨਹੀਂ ਹੈਗਾ?
ਉਹਦੇ ਵੀ ਚੱਲਦਾ ਨਾ ਮੋੜ ਪਰ ਮੋੜ ਪਰ ਨਾ ਉਹ ਦੱਸਦਾ ਤਾਂ ਹੈਗਾ, ਸਲਿੱਪ ਬਹੁਤ ਮਾਰਦਾ ਯਾਰ।
ਇਹ ਪਿਛਲੇ ਟਾਇਰਾਂ 'ਚ ਵੇਟ ਪਵਾ ਦਿਓ ਜੀ ਫਿਰ।
ਤੇ ਫੇਰ ਮੇਰੀ ਗੱਲ ਸੁਣ, ਤੁਸੀਂ ਮੈਨੂੰ ਮੇਰੀ ਗੱਲ ਸੁਣ, ਹੁਣ ਤੁਸੀਂ ਕਹਿੰਦੇ ਆ ਜਿੱਦਣ ਦੇਣ ਆਏ ਤੇ ਉਦਣ ਹੀ ਤੇ ਪਾ ਕੇ ਲਿਆ ਸਕਦੇ।
ਹਾਂਜੀ, ਉਹ ਫਿਰ ਨਾਲ ਐਕਸਟਰਾ ਪੈਸੇ ਲੱਗਦੇ ਆ ਜੀ।
ਉਦੋਂ ਲਿਆ ਕੇ ਇੱਥੇ ਹਲ ਪਾ ਕੇ ਲਿਆ ਕੇ ਖੜਾ ਕਰਤਾ। ਮੈਂ ਹੁੰਦਾ ਮੈਂ ਥੋੜੀ ਤੋਂ ਤੋੜਨਾ ਤਾਂ। ਹਾਂ, ਤੁਸੀਂ ਤਾਂ ਲਿਆ ਕੇ ਹੈ ਇੱਕ ਤਾਂ ਤੁਹਾਡੀ ਸਾਹਿਬ ਨਾਲ ਪਹਿਲ ਤੁਹਾਡੀ ਕਰੀ ਹੈਂ, ਫੇਰ ਤੁਸੀਂ ਧੱਕ ਚੱਕਤਾ।
ਹਾਂਜੀ ਹਾਂਜੀ।
ਮੈਂ ਮੋੜ ਮੈਂ ਮਰਦਾ ਬਸ।
ਫਾਲਿਆਂ ਨੂੰ ਨਾ ਕੰਟਰੋਲਰ ਸਭ ਤੇ ਥੱਲੇ ਪਾਇਆ ਕਰੋ ਜੀ, ਆਹ ਟੌਪ ਲਿੰਕ।
ਜਮਾਂ ਹੀ ਥੱਲੇ।
ਹਾਂ, ਇਹਨੇ ਤਾਂ ਕੰਟਰੋਲ ਕਰਨਾ, ਨਹੀਂ ਤਾਂ
ਅੱਛਾ, ਰੂਟਾ ਰੂਟਾ ਬੀਟਰ ਨੂੰ ਨਹੀਂ ਸਿਆਣਦਾ।
ਉਹ ਫਾਲਿਆਂ ਨੂੰ ਵੀ ਨਹੀਂ ਸਿਆਣਨਾ ਇਹਨੇ। ਦੱਸਾਂ ਕਿਆ ਗੱਲ ਆ ਜੀ, ਇੱਕ ਤਾਂ ਘੋੜੀ ਤੁਹਾਡੀ ਨੀਵੀਂ ਆ, ਉਹ ਦੇਖੋ ਜਦੋਂ ਫਾਲੇ ਥੱਲੇ ਲੱਗ ਜਾਂਦੇ ਆ ਜੀ, ਉਦੋਂ ਉਹ ਕੰਟਰੋਲ ਕਰਨਾ ਛੱਡ ਜਾਂਦਾ ਜੀ।
ਹੂੰ ਹੂੰ ਘੋੜੀ ਹੋਰ ਉੱਚੀ ਚਾਹੀਦੀ
ਉੱਚੀ ਚਾਹੀਦੀ ਹੈ ਘੋੜੀ, ਧਰਤੀ ਤੋਂ ਘੱਟੋ ਘੱਟ ਛਿਆਲੀ ਇੰਚ ਦੀ ਘੋੜੀ ਚਾਹੀਦੀ ਬਾਪੂ। ਇੱਕ ਪਿੰਨ ਸਾਰਿਆਂ ਦੇ ਥੱਲੇ ਪਾਏ ਕਰੋ ਜੀ ਫਾਲਿਆਂ ਨੂੰ, ਫਾਲਿਆਂ ਨੂੰ ਰੋਟਾਵੇਟਰ ਨੂੰ ਚਾਹੇ ਜਿੱਥੇ ਮਰਜ਼ੀ ਪਾ ਲਓ, ਉੱਪਰ ਗੱਭੇ ਪਾ ਲਓ ਚਾਹੇ, ਫਾਲਿਆਂ ਨੂੰ ਥੱਲੇ ਪਾਏ ਕਰੋ ਬਸ।
ਵਾਲਿਆਂ ਨੂੰ, ਰੂਟਾ ਬੀਟਰ ਨੂੰ। ਅੱਛਾ। ਹੂੰ
ਲਓ ਜੀ ਕਰੋ ਚੈੱਕ ਦਰਿਆ 'ਚ ਪਾਣੀ। ਪਾਣੀ ਦਾ ਵੈਸੇ ਘੱਟ ਹੀ ਹੈ ਇੱਧਰਲੀ ਸਾਈਡ ਤਾਂ, ਹਨਾ ਬਾਈ?
ਹੂੰ
ਪਰਲੀ ਸਾਈਡ ਹੀ ਹੁੰਦਾ ਪਾਣੀ ਜ਼ਿਆਦਾ, ਇੱਧਰ ਤਾਂ ਘੱਟੇ ਪਾਣੀ ਆ। ਫਾਟਕ ਜੇ ਖੋਲੇ ਵੇ ਘੱਟ ਇਹਨਾਂ ਨੇ। ਆ ਬਾਈ ਨਵਾਂ ਸ਼ਹਿਰ ਵਾਲਾ ਪੁਲ ਆ, ਨਵਾਂ ਸ਼ਹਿਰ ਨੂੰ ਜਾਂਦਾ ਜਿਹੜਾ ਫਗਵਾੜੇ ਨੂੰ।
ਬੰਦਾ।